ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਨਿਊਜ਼ੀਲੈਂਡ ਦਾ ਹੁਣ ਤੱਕ ਦਾ ਸਭ ਤੋਂ ਵੱਡਾ Kmart store ਖੁੱਲਣ ਜਾ ਰਿਹਾ ਹੈ। ਜੀ ਹਾਂ, ਇਹ ਸਟੋਰ 2026 ਦੇ ਵਿੱਚ ਖੁੱਲੇਗਾ, ਜੋ ਕਿ 6700 ਸਕੁਅਰ ਮੀਟਰ ਦੇ ਵਿੱਚ ਫੈਲਿਆ ਹੋਵੇਗਾ। ਇਹ ਸਟੋਰ ਮਾਕੀ ਪਲੇਸ ਰੀਟੇਲ ਸੈਂਟਰ ਵੈਸਟਗੇਟ ਦੇ ਵਿੱਚ ਖੁੱਲਣ ਜਾ ਰਿਹਾ ਹੈ। ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੇ Kmart ਦੇ ਚੀਫ ਐਗਜ਼ੀਕਿਊਟਿਵ ਦੇ ਮੁਤਾਬਿਕ ਇਹ ਸਟੋਰ ਦੇ ਖੁੱਲਣ ਦੇ ਨਾਲ ਨਿਊਜ਼ੀਲੈਂਡ ਵਾਸੀਆਂ ਨੂੰ ਸਸਤੇ ਰੇਟਾਂ ਦੇ ਉੱਤੇ ਘਰ ਦੇ ਲਈ ਵਧੀਆ ਸਮਾਨ ਮੁਹੱਈਆ ਕਰਵਾਇਆ ਜਾਵੇਗਾ। ਉਹਨਾਂ ਮੁਤਾਬਿਕ ਕਾਸਟ ਆਫ ਲਿਵਿੰਗ ਦੇ ਕ੍ਰਾਈਸਿਸ ਦੇ ਚੱਲਦਿਆਂ Kmart ਇੱਕ ਅਜਿਹੀ ਜਗ੍ਹਾ ਜਿੱਥੇ ਬਹੁਤ ਹੀ ਵਧੀਆ ਪ੍ਰਾਈਸ ਦੇ ਉੱਤੇ ਵਧੀਆ ਪ੍ਰੋਡਕਟ ਲੋਕਾਂ ਨੂੰ ਦਿੱਤੇ ਜਾਂਦੇ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਇਹ 24 ਘੰਟੇ ਖੁੱਲਣ ਵਾਲਾ ਸਟੋਰ 2026 ਦੇ ਵਿੱਚ ਖੁੱਲੇਗਾ ਤੇ ਇਹ 6700 ਸਕੁਅਰ ਮੀਟਰ ਦੇ ਵਿੱਚ ਹੋਵੇਗਾ। ਇੱਥੇ ਵੀ ਦੱਸ ਜਾਣੇ ਕਿ ਮਨਕਾਊ ਸੁਪਰ ਸੈਂਟਰ ਦੇ ਸਟੋਰ 5000 ਸਕੁਅਰ ਮੀਟਰ ਹੈ ਤੇ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹ ਸਟੋਰ ਕਿੰਨਾ ਵੱਡਾ ਹੋਵੇਗਾ। ਇੱਥੇ ਵੀ ਦੱਸਿਆ ਗਿਆ ਕਿ 250 ਦੇ ਕਰੀਬ ਨੌਕਰੀਆਂ ਵੀ ਇਸ ਸਟੋਰ ਦੇ ਖੁੱਲਣ ਦੇ ਨਾਲ ਪੈਦਾ ਹੋਣਗੀਆਂ।